ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਾਡੇ ਚੈਨਲ ਨੂੰ ਬੜਾ ਹੀ ਪਿਆਰ ਦੇ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਚਲੰਤ ਕੈਰਵੀ ਦੇ ਵਿੱਚ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਪਟਿਆਲਾ ਵਾਲੇ, ਉਹਨਾਂ ਵੱਲੋਂ ਗਾਇਨ ਕੀਤੀ ਹੋਈ ਰੀਤ ਹੁਕਮੇ ਜੰਮਣ ਹੁਕਮੇ ਮਰਨਾ, ਬੜੀ ਹੀ ਪਾਵਨ, ਬੜੀ ਹੀ ਪਿਆਰੀ ਕੰਪੋਜੀਸ਼ਨ ਹੈ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਵੀ ਬਟਨ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨਸ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਔਰ ਆਓ ਚਲੰਤ ਕੈਰਵੀ ਦੇ ਵਿੱਚ ਸ਼ਬਦ ਵੀਰਾਂ ਵੱਲੋਂ ਹੁਕਮ ਹੋਇਆ ਸੀ, ਅੰਤਿਮ ਅਰਦਾਸ ਸਮਾਗਮ ਲਈ ਸ਼ਬਦ ਆਪ ਪੜ੍ਹ ਸਕਦੇ ਹੋ। ਔਰ ਸ਼ੁਰੂ ਵਿੱਚ ਅੰਦਾਜ਼ਾ ਨਾ ਲਾਇਆ ਕਰੋ ਕਿ ਰੀਤ ਕਿਹੋ ਜਿਹੀ ਹੈ ਜਾਂ ਸ਼ਬਦ ਕਿਹੋ ਜਿਹਾ ਹੈ। ਹੌਲੀ ਹੌਲੀ ਉਸ ਦਾ ਸਰੂਪ ਕਲੀਅਰ ਹੁੰਦਾ ਹੈ ਆਪਾਂ ਨੂੰ ਜਿਵੇਂ ਜਿਵੇਂ ਆਪਾਂ ਅੱਗੇ ਵਧਦੇ ਹਾਂ। ਅੰਤ ਤੱਕ ਬਣੇ ਰਹੋਗੇ ਤੇ ਇਕੱਲੇ ਇਕੱਲੇ ਸਟੈਪ ਬਾਰੇ ਆਪ ਜੀ ਨੂੰ ਬੜੇ ਹੀ ਸੌਖੇ ਤਰੀਕੇ ਨਾਲ ਸਮਝਾਇਆ ਜਾਂਦਾ ਹੈ। ਆਓ ਜੀ ਪਹਿਲਾਂ ਸਰਵਣ ਕਰਦੇ ਹਾਂ, ਉਪਰੰਤ ਸਿੱਖਦੇ ਹਾਂ। ਹੁਕਮੇ ਜੰਮਣ ਹੁਕਮੇ ਮਰਨਾ, ਹੁਕਮੇ ਜੰਮਣ ਹੁਕਮੇ ਮਰਨਾ, ਹੁਕਮੇ ਜੰਮਣ ਹੁਕਮੇ ਮਰਨਾ, ਹੁਕਮੇ ਜੰਮਣ ਹੁਕਮੇ ਮਰਨਾ। ਤੁਧ ਆਪੇ ਕਾਰਨ ਆਪੇ ਕਰਨਾ, ਤੁਧ ਆਪੇ ਕਾਰਨ ਆਪੇ ਕਰਨਾ। ਹੁਕਮੇ ਜੰਮਣ ਹੁਕਮੇ ਮਰਨਾ, ਹੁਕਮੇ ਜੰਮਣ ਹੁਕਮੇ ਮਰਨਾ। ਤੂੰ ਜਾਣਾ ਕੀ ਤਾਂ ਕੋਈ ਹੀ ਜਾਣੇ, ਤੇਰਾ ਕੀਆ ਨਾਮ ਵਖਾਣੇ। ਤੁਧ ਆਪੇ ਕਾਰਨ ਆਪੇ ਕਰਨਾ, ਤੁਧ ਆਪੇ ਕਾਰਨ ਆਪੇ ਕਰਨਾ। ਹੁਕਮੇ ਜੰਮਣ ਹੁਕਮੇ ਮਰਨਾ, ਹੁਕਮੇ ਜੰਮਣ ਹੁਕਮੇ ਮਰਨਾ।
ਤੂੰ ਅਚਰਜ ਕੁਦਰਤ ਤੇਰੀ ਬਿਸਮਾ, ਤੂੰ ਅਚਰਜ ਕੁਦਰਤ ਤੇਰੀ ਬਿਸਮਾ, ਤੁਧ ਆਪੇ ਕਾਰਣ ਆਪੇ ਕਰਨਾ, ਤੁਧ ਆਪੇ ਕਾਰਣ ਆਪੇ ਕਰਨਾ। ਹੁਕਮੇ ਜੰਮਣ ਹੁਕਮੇ ਮਰਨਾ, ਹੁਕਮੇ ਜੰਮਣ ਹੁਕਮੇ ਮਰਨਾ, ਹੁਕਮੇ ਜੰਮਣ ਹੁਕਮੇ ਮਰਨਾ, ਹੁਕਮੇ ਜੰਮਣ ਹੁਕਮੇ ਮਰਨਾ। ਨਾਮ ਤੇਰਾ ਮਨ ਤਨ ਆਧਾਰੀ, ਨਾਨਕ ਦਾਸ ਬਖਸ਼ੀਸ਼ ਤੁਮਾਰੀ, ਤੁਧ ਆਪੇ ਕਾਰਣ ਆਪੇ ਕਰਨਾ, ਤੁਧ ਆਪੇ ਕਾਰਣ ਆਪੇ ਕਰਨਾ। ਹੁਕਮੇ ਜੰਮਣ ਹੁਕਮੇ ਮਰਨਾ, ਹੁਕਮੇ ਜੰਮਣ ਹੁਕਮੇ ਮਰਨਾ, ਹੁਕਮੇ ਜੰਮਣ ਹੁਕਮੇ ਮਰਨਾ, ਹੁਕਮੇ ਜੰਮਣ ਹੁਕਮੇ ਮਰਨਾ। ਸੋ ਆਓ ਜੀ, ਹੁਣ ਪਹਿਲਾਂ ਵੀਰਾਂ ਵਾਲੇ ਸਕੇਲ ਤੋਂ ਉਪਰੰਤ ਭੈਣਾਂ ਵਾਲੇ ਸਕੇਲ ਤੋਂ ਹੌਲੀ ਹੌਲੀ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਆਓ ਦੂਸਰੇ ਕਾਲੇ ਤੋਂ ਸਿੱਖੀਏ। ਹੁਕਮੇ ਜੰਮਣ ਹੁਕਮੇ ਮਰਨਾ, ਹੁਕਮ ਹੁਕਮੇ ਜੰਮਣ hukme marna, hukme jaman, hukme marna। Hukme ਦੁਬਾਰਾ, hukme jaman, hukme marna। ਹਰਕਤ ਆ, hukme jaman, hukme marna, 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 marna। ਇੱਥੇ ਹਰਕਤ ਲੱਗੀ ਤਾਂ ਕਰਕੇ ਵਾਰ-ਵਾਰ ਰਿਪੀਟ ਕੀਤਾ। ਅਗਲੀ ਤੁਕ, ਤੁਧ ਆਪੇ ਤੁਧ ਆਪੇ ਕਾਰਣ, ਆਪੇ ਆਪੇ ਕਰਨਾ। ਤੁਧ ਆਪੇ ਕਾਰਣ, ਆਪੇ ਕਰਨਾ ਕਰਨਾ। Hukme jaman, hukme marna, hukme jaman, hukme marna। ਇਹ ਦੁਬਾਰਾ ਸਥਾਈ ਰਿਪੀਟ ਕੀਤੀ ਤਾਂ ਥੋੜੀ ਜਿਹੀ ਤੇਜ਼ ਸਿਖਾ ਦਿੱਤਾ, ਪਹਿਲਾਂ ਹੌਲੀ ਹੌਲੀ ਸਿਖਾਇਆ ਹੈ। ਆਓ ਹੁਣ ਅੰਤਰਾ ਕਰਦੇ ਹਾਂ। ਨਾਮ ਨਾਮ ਤੇਰਾ ਆ, ਨਾਮ ਤੇਰਾ, ਨਾਮ ਤੇਰਾ ਆ, ਆ, ਮਨ ਤਨ ਆਧਾਰੀ, ਨਾਮ ਤੇਰਾ ਆ, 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 ਮਨ ਤਨ ਮਨ ਤਨ ਆਧਾਰੀ, ਨਾਨਕ ਦਾਸ। ਇੱਥੇ ਰੁਕਣਾ। ਸ ਬਖਸ਼ੀਸ਼ ਤੁਮਾਰੀ, ਤੁਧ ਆਪੇ ਆਪੇ ਕਰਨਾ। ਅਗਰ ਬਾਕੀ ਅੰਤਰੇ ਆਪ ਜੀ ਆਪਣੇ ਆਪ ਕਰ ਸਕਦੇ ਹੋ, ਜੇ ਪੀਸ ਵਜਾਣਾ ਤਾਂ ਇੱਥੇ ਹੀ ਵੱਜ ਸਕਦੇ ਹੋ। ਇਹ ਪੀਸ ਅੰਤਰੇ ਵਿੱਚ ਆਪ ਜੀ ਵਜਾ ਸਕਦੇ ਹੋ। ਆਓ ਹੁਣ ਭੈਣਾਂ ਵਾਲਾ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰੀਏ। Hukme jaman hukme jaman hukme marna, hukme jaman hukme marna, hukme jaman hukme marna marna, hukme jaman hukme marna, hukme jaman hukme marna। ਤੁਧ ਆਪੇ ਤੁਧ ਆਪੇ ਕਾਰਨ ਕਾਰਨ ਆਪ ਆਪੇ ਕਰਨਾ, ਤੁਧ ਆਪੇ ਕਾਰਨ ਆਪੇ ਕਰਨਾ ਕਰਨਾ, ਹੁਕਮੇ ਜਮਨ। ਫਿਰ ਆਪ ਜੀ ਅਸਥਾਈ ਆਪਣੇ ਆਪਣੇ ਆਪ ਕਰ ਸਕਦੇ ਹੋ। ਅੰਤਰਾ ਕਰੀਏ। ਨਾਮ ਤੇਰਾ ਆਧਾਰ, ਮਨ ਤਨ ਆਧਾਰੀ ਨਾਮ ਤੇਰਾ, ਮਨ ਤਨ ਆਧਾਰੀ ਨਾਨਕ ਦਾਸ, ਬਖਸ਼ੀਸ਼ ਤੁਮਾਰੀ ਤੁਧ ਆਪੇ ਕਾਰਨ ਆਪੇ ਕਰਨਾ। ਬਾਕੀ ਅੰਤਰੇ ਆਪ ਜੀ ਆਪਣੇ ਆਪ ਉਸੇ ਤਰ੍ਹਾਂ ਹੀ ਕਰ ਸਕਦੇ ਹੋ। ਪੀਸ। ਆਪ ਜੀ ਅੰਤਰਾ ਫਿਰ ਸ਼ੁਰੂ। ਨਾਮ ਤੇਰਾ, ਅੰਤਰਾ ਫਿਰ ਸ਼ੁਰੂ ਕਰ ਸਕਦੇ ਆਪ ਜੀ ਇੱਥੇ। ਔਰ ਜੋ ਵੀ ਆਪ ਜੀ ਹੋਰ ਵੀ ਕਮੈਂਟ ਸੈਕਸ਼ਨ ਵਿੱਚ ਜਾ ਕੇ ਸਾਨੂੰ ਦੱਸ ਰਹੇ ਹੋ, ਜੋ ਵੀ ਸੁਜੈਸ਼ਨ ਹੋਵੇ ਆਪਾਂ ਉਹਨਾਂ ਨੂੰ ਫੋਲੋ ਕਰ ਰਹੇ ਹਾਂ ਔਰ ਆਪ ਜੀ ਦੇ ਅਨੁਸਾਰ ਹੀ ਚੱਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕੁਝ ਕੁ ਚੀਜ਼ਾਂ ਹੁੰਦੀਆਂ ਨੇ ਜੋ ਆਪਣੇ ਮੁਤਾਬਕ ਵੀ ਦੱਸਣੀਆਂ ਪੈਂਦੀਆਂ ਹਨ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।